ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਕੰਜਕਾਂ। ਅੱਜ ਨਵਰਾਤਰਿਆਂ ਦਾ ਆਖਰੀ ਦਿਨ ਹੋਣ ਕਾਰਨ ਜੋਤਾਂ ਜਗਾਈਆਂ ਸੀ ਘਰ 'ਚ। ਮੇਰੀ ਘਰਵਾਲੀ ਆਖਣ ਲੱਗੀ, ਅਸੀਂ ਕੰਜਕਾਂ ਦੇਣੀਆਂ। ਹੁਣ ਆਪਣੇ ਘਰ ਤਾਂ ਦੇਵੀ ਮਾਤਾ ਦੀ ਕਿਰਪਾ ਨਾਲ ਤਿੰਨ ਲੜਕੇ ਪੈਦਾ ਹੋਏ। ਜਾਓ ਗੁਆਂਢੀਆਂ 'ਚ ਹੋਣੀਆਂ ਧੀਆਂ ਲਿਆਓ ਆਵਾਜ਼ ਮਾਰ ਕੇ। ਮੈਂ ਚੁੱਪ ਕੀਤਾ ਚੱਲ ਪਿਆ ਗੁਆਂਢ। ਇੱਕ ਘਰ, ਦੂਜਾ ਘਰ, ਤੀਜਾ ਘਰ, ਇਸ ਤਰ੍ਹਾਂ 6, 7, 8, 10 ਘਰ ਫਿਰੇ, ਕਿਧਰੇ ਕੋਈ ਕੰਜਕ ਨਜ਼ਰ ਨਹੀਂ ਆਈ। ਫਿਰ ਮੈਨੂੰ ਕਿਸੇ ਨੇ ਕਿਹਾ, ਰੁਲਦੂ ਦੇ ਘਰ ਜਾ। ਮੈਂ ਰੁਲਦੂ ਦੇ ਘਰ ਗਿਆ, ਆਵਾਜ਼ ਮਾਰੀ, ਓ ਰੁਲਦੂ ਸਿਆਂ ਘਰੇ ਓ? ਹਾਂਜੀ ਆਓ ਜੀ ਆਇਆਂ ਨੂੰ ਲਾਲਾ ਜੀ, ਅੱਜ ਕਿੱਦਾਂ ਆਉਣੇ ਹੋਏ? ਰੁਲਦੂ ਸਿਆਂ ਆਪਣੀਆਂ ਗੁੱਡੀਆਂ ਨਜ਼ਰ ਨਹੀਂ ਆਉਂਦੀਆਂ, ਕਿੱਥੇ ਗਈਆਂ? ਰੁਲਦੂ ਬੋਲਿਆ, ਲਾਲਾ ਜੀ ਉਹ ਜੀ ਅੱਜ ਕੰਜਕਾਂ ਸੀ ਨਾ, ਇਸ ਲਈ ਸਵੇਰ ਦਾ ਕੋਈ ਨਾ ਕੋਈ ਮੇਰੀਆਂ ਧੀਆਂ ਨੂੰ ਆਪਣੇ ਘਰੋਂ ਘਰੀਂ ਲਿਜਾ ਰਿਹਾ ਤੇ ਮੈਂ ਵੀ ਮਨ੍ਹਾ ਨਹੀਂ ਕੀਤਾ ਕਿਸੇ ਨੂੰ, ਆਖਿਰ ਧੀ ਤਾਂ ਸਭ ਦੀ ਸਾਂਝੀ ਹੁੰਦੀ ਹੈ। ਅੱਛਾ ਰੁਲਦੂ ਸਿਆਂ, ਤੇਰੀ ਘਰਵਾਲੀ ਨੇ ਕੰਜਕਾਂ ਦੀ ਪੂਜਾ ਕਰ ਲਈ? ਰੁਲਦੂ ਇੱਕਦਮ ਬੋਲਿਆ, ਲਾਲਾ ਜੀ ਮੇਰਾ ਤਾਂ ਵਿਆਹ ਹੀ ਨਹੀਂ ਹੋਇਆ, ਫਿਰ ਘਰਵਾਲੀ ਕਿੱਥੋਂ ਆਉਣੀ? ਮੈਂ ਕਿਹਾ, ਰੁਲਦੂ ਸਿਆਂ ਜੇ ਵਿਆਹ ਨਹੀਂ ਹੋਇਆ ਤਾਂ ਆਹ ਇੰਨੀਆਂ ਧੀਆਂ ਕਿੱਥੋਂ ਆਈਆਂ ਜੋ ਤੇਰੇ ਘਰ ਨੇ? ਰੁਲਦੂ ਦਾ ਜਵਾਬ ਸੁਣ ਮੈਂ ਹੈਰਾਨ ਰਹਿ ਗਿਆ। ਲਾਲਾ ਜੀ ਇਹ ਸਭ ਉਹ ਧੀਆਂ ਨੇ ਜੋ ਮੈਨੂੰ ਕੋਈ ਸੜਕ ਕਿਨਾਰੇ, ਕੋਈ ਮੰਦਰ, ਕੋਈ ਗੁਰਦੁਆਰੇ ਤੇ ਕੋਈ ਕੂੜੇ ਦੇ ਢੇਰ 'ਤੇ ਮਿਲੀ। ਇਹਨਾਂ ਨੂੰ ਕੁੱਤੇ ਨਾ ਨੋਚ ਖਾਣ, ਇਸ ਲਈ ਘਰ ਲੈ ਆਇਆ ਸੀ। ਬਸ ਇਹ ਸਭ ਮੇਰੀਆਂ ਧੀਆਂ ਨੇ। ਤੇ ਉਹ ਜੋ ਵੱਡੀ ਤੁਰੀ ਆਉਂਦੀ ਹੈ, ਇਹ ਮੈਨੂੰ ਤਲਾਬ ਵਾਲੇ ਮੰਦਰ ਪਿੱਛੋਂ ਮਿਲੀ ਸੀ। ਜਦ ਰੁਲਦੂ ਦੀ ਐਨੀ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਦੱਬੇ ਪੈਰੀਂ ਘਰ ਵਾਪਸ ਆ ਗਿਆ। ਘਰ ਆ ਕੇ ਸਾਰੀ ਗੱਲ ਘਰਵਾਲੀ ਨੂੰ ਦੱਸੀ। ਅਸੀਂ ਦੋਵੇਂ ਭੁੱਬਾਂ ਮਾਰ-ਮਾਰ ਰੋਏ। ਅੱਜ ਤੋਂ 5 ਸਾਲ ਪਹਿਲਾਂ ਜੋ ਸਾਡੇ ਘਰ ਲੜਕੀ ਪੈਦਾ ਹੋਈ ਸੀ ਤਾਂ ਅਸੀਂ ਉਹਨੂੰ ਉਹ ਲਿਫਾਫੇ ਵਿੱਚ ਬੰਨ੍ਹ ਕੇ ਮੰਦਰ ਦੇ ਪਿੱਛੇ ਸੁੱਟ ਆਏ ਸੀ। ਹੁਣ ਜੋ ਸਭ ਤੋਂ ਵੱਡੀ ਧੀ ਰੁਲਦੂ ਕੋਲ ਸੀ, ਉਹ ਕੋਈ ਹੋਰ ਨਹੀਂ ਸਾਡੀ ਆਪਣੀ ਧੀ ਸੀ। ਸਾਡੇ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਸੀ। ਮੈਨੂੰ ਉਸੇ ਵੇਲੇ ਜੋਤਾਂ ਪੂਜਾ ਸਭ ਬੇਕਾਰ ਲੱਗੀ, ਕਿਉਂਕਿ ਆਪਣੀ ਦੇਵੀ ਵਰਗੀ ਧੀ ਸੁੱਟ ਹੋਰ ਦੇਵੀ ਨੂੰ ਪੂਜਣਾ ਮੇਰੇ ਲਈ ਲਾਹਨਤ ਸੀ, ਹੋਰ ਕੁਝ ਨਹੀਂ। ਕਿਸੇ ਨੇ ਸੱਚ ਕਿਹਾ, ਰੱਬ ਧੀ ਵੀ ਉਸ ਘਰ ਦਿੰਦਾ ਜਿਨ੍ਹਾਂ ਦੀ ਔਕਾਤ ਧੀ ਪਾਲਣ ਦੀ ਹੋਵੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।